ਮਾਘੀ ਮੇਲੇ ਦੇ ਮੌਕੇ ਚੌਦਾਂ ਜਨਵਰੀ ਨੂੰ ਮੁਕਤਸਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਇੱਕ ਵੱਡੀ ਰਾਜਨੀਤਿਕ ਕਾਨਫਰੰਸ ਦਾ ਆਯੋਜਨ ਕੀਤਾ ਜਾ ਰਿਹਾ ਹੈ। ਅਕਾਲੀ ਭਾਜਪਾ ਗੱਠਜੋੜ ਟੁੱਟਣ ਤੋਂ ਬਾਅਦ ਇਹ ਪਹਿਲੀ ਵਾਰ ਹੈ ਕਿ ਭਾਜਪਾ ਆਪਣੇ ਦਮ ਤੇ ਇਹ ਰਾਜਨੀਤਿਕ ਕਾਨਫਰੰਸ ਕਰ ਰਹੀ ਹੈ। ਇਸ ਕਾਨਫਰੰਸ ਨੂੰ ਲੈ ਕੇ ਪਾਰਟੀ ਦੇ ਕਾਰਕੁਨਾਂ ਦੇ ਵਿੱਚ ਭਾਰੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ। ਭਾਜਪਾ ਨੇਤਰਤਵ ਦੇ ਵੱਲੋਂ ਕਾਨਫਰੰਸ ਦੀਆਂ ਤਿਆਰੀਆਂ ਪੂਰੇ ਜੋਸ਼ ਨਾਲ ਕੀਤੀਆਂ ਜਾ ਰਹੀਆਂ ਨੇ ਤੇ ਸਮੇਂ-ਸਮੇਂ ਤੇ ਤਿਆਰੀ ਦੀਆਂ ਸਮੀਖਿਆ ਵੀ ਕੀਤੀ ਜਾ ਰਹੀ ਹੈ। ਇਸੀ ਕੜੀ ਦੇ ਤਹਿਤ ਭਾਜਪਾ ਦੇ ਸੂਬਾ ਮਹਾਸਚਿਵ ਦਇਆਲ ਸਿੰਘ ਸੋਢੀ ਨੇ ਕਾਨਫਰੰਸ ਸਥਾਨ ਤੇ ਪਹੁੰਚ ਕੇ ਤਿਆਰੀਆਂ ਦਾ ਜਾਇਜ਼ਾ ਲਿਆ ਤੇ ਮੀਡੀਆ ਨਾਲ ਗੱਲਬਾਤ ਕੀਤੀ ਹੈ। ਇਸ ਮੌਕੇ ਦਿਆਲ ਸਿੰਘ ਸੋਢੀ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਸੋਢੀ ਸਾਹਿਬ, ਚਾਲੀ ਮੁਕਤੇ ਦੀ ਸ਼ਹਾਦਤ ਨੂੰ ਲੈ ਕੇ ਜਿਹੜਾ ਸ਼੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਮਾਘੀ ਸ਼ਹੀਦੀ ਜੋੜ ਮੇਲਾ ਲੱਗਣ ਜਾ ਰਿਹਾ, ਤਾਂ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਜਿਹੜੀਆਂ ਇੱਥੇ ਕਾਨਫਰੰਸਾਂ ਹੋਣੀਆਂ ਨੇ, ਬੀਜੇਪੀ ਵੀ ਜਿਹੜੀ ਹੈ ਉਹ ਪਹਿਲੀ ਵਾਰ ਜਿਹੜੀ ਹੈ ਇੱਥੇ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਪ੍ਰੈਸ ਕਾਨਫਰੰਸ ਤੁਸੀਂ ਅੱਜ ਕਰ ਰਹੇ ਹੋ, ਇੱਕ ਵੱਡੀ ਰੈਲੀ ਕਰਨ ਜਾ ਰਹੀ ਹੈ, ਕੀ ਕਹਿਣਾ ਚਾਹੋ?
ਦੇਖੋ, ਮੇਰਾ ਕਹਿਣਾ ਇਹ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਅਸੀਜਾ ਸਾਹਿਬ, ਸਮੁੱਚੀ ਸਾਰੀ ਟੀਮ ਤੇ ਤੁਸੀਂ ਸਾਰੇ ਜਿੰਨੇ ਵੀ ਪੱਤਰਕਾਰ ਸਾਥੀ ਪਹੁੰਚੇ ਹੋ, ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਤੁਹਾਨੂੰ ਜੀ ਆਇਆਂ, ਸਤਿ ਸ੍ਰੀ ਅਕਾਲ। ਕੋਈ ਵੀ ਰਾਜਨੀਤਿਕ ਪਾਰਟੀ ਹੈ, ਹਰ ਇੱਕ ਰਾਜਨੀਤਿਕ ਪਾਰਟੀ ਰੈਲੀਆਂ ਰਾਹੀਂ, ਸਿਆਸੀ ਕਾਨਫਰੰਸਾਂ ਰਾਹੀਂ ਆਪਣੇ ਜੋ ਵੀ ਏਜੰਡੇ ਹੁੰਦੇ ਹੈ, ਜੋ ਵੀ ਵਿਚਾਰ ਹੁੰਦਾ ਹੈ, ਜੋ ਉਹਨਾਂ ਨੇ ਆਪਣੀ ਪਾਰਟੀ ਦੇ ਪ੍ਰਤੀ ਲੋਕਾਂ 'ਚ ਗੱਲ ਕਰਨੀ ਹੁੰਦੀ ਹੈ, ਉਹ ਮੈਂ ਸਮਝਦਾ ਕਿ ਸਿਆਸੀ ਕਾਨਫਰੰਸ ਉਹਦੇ ਲਈ ਇੱਕ ਬਹੁਤ ਵੱਡਾ ਮੰਚ ਹੁੰਦਾ ਹੈ। ਜਿਹੜੀ ਚੌਦਾਂ ਤਰੀਕ ਨੂੰ ਮਾਘੀ ਦੇ ਮੇਲੇ ਤੇ ਚਾਲੀ ਮੁਕਤਿਆਂ ਦੀ ਸ੍ਰੀ ਮੁਕਤਸਰ ਸਾਹਿਬ ਇਸ ਧਰਤੀ ਤੇ ਭਾਰਤੀ ਜਨਤਾ ਪਾਰਟੀ ਨੇ ਪਹਿਲੀ ਵਾਰ ਸਿਆਸੀ ਕਾਨਫਰੰਸ ਕਰਨ ਦਾ ਜੋ ਪ੍ਰੋਗਰਾਮ ਬਣਾਇਆ ਹੈ, ਉਹਦੇ ਲਈ ਅਸੀਂ ਸਾਰੇ ਇਕੱਠੇ ਹੋਏ ਹਾਂ, ਉਸ ਜਗ੍ਹਾ ਦੇ ਉੱਪਰ ਬੈਠੇ ਹਾਂ। ਭਾਰਤੀ ਜਨਤਾ ਪਾਰਟੀ ਜਿਸ ਸਮੇਂ ਤੋਂ ਸਾਡਾ, ਅਸੀਂ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਇਕੱਲੇ ਇਲੈਕਸ਼ਨ ਲੜੇ ਦੋ ਹਜ਼ਾਰ ਬਾਈ ਦੇ ਵਿੱਚ, ਦੋ ਹਜ਼ਾਰ ਚੌਵੀ ਦੇ ਵਿੱਚ ਬਲਾਕ ਸਮਿਤੀਆਂ, ਜ਼ਿਲ੍ਹਾ ਪ੍ਰੀਸ਼ਦ, ਤੇ ਫਿਰ ਪਾਰਟੀ ਦਾ ਜੋ ਗ੍ਰਾਫ ਵਧਿਆ ਪਾਰਟੀ ਦਾ, ਉਹ ਤੁਹਾਡੇ ਸਾਰੇ ਸਾਹਮਣੇ ਹੈ ਕਿ ਸਾਡਾ ਵੋਟ ਪਰਸੈਂਟੇਜ ਹਰ ਚੋਣਾਂ ਦੇ ਵਿੱਚ ਵਧ ਰਿਹਾ। ਔਰ ਪਾਰਟੀ ਦੇ ਵਰਕਰਾਂ ਨੂੰ ਉਤਸ਼ਾਹ ਕਰਨਾ, ਪਾਰਟੀ ਦੇ ਵਰਕਰਾਂ ਨੂੰ ਐਕਟਿਵ ਕਰਨਾ, ਇਹਦੇ ਲਈ ਮੈਂ ਸਮਝਦਾ ਕਿ ਜਿਹੜੀਆਂ ਸਿਆਸੀ ਕਾਨਫਰੰਸਾਂ ਹੁੰਦੀਆਂ, ਉਹਦਾ ਰੋਲ ਬੜਾ ਮਹੱਤਵਪੂਰਨ ਹੁੰਦਾ ਹੈ।
ਇਸ ਕਰਕੇ ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ ਇਸ ਵਾਰ ਜਿਹੜੀ ਮਾਘੀ ਦੇ ਮੇਲੇ ਤੇ ਅਸੀਂ ਸਿਆਸੀ ਕਾਨਫਰੰਸ ਕਰ ਰਹੇ ਹਾਂ, ਉਹਦੇ ਪ੍ਰਤੀ ਸਾਡੀਆਂ ਪੂਰੀਆਂ ਤਿਆਰੀਆਂ ਨੇ। ਸਾਰੀ ਮੁਕਤਸਰ ਦੀ ਜਿਹੜੀ ਜਥੇਬੰਦੀ ਹੈ, ਉਹ ਵੀ ਲੱਗੀ ਹੋਈ ਹੈ ਔਰ ਸਟੇਟ ਵੱਲੋਂ ਵੀ ਜਿਹੜੀ ਐਜ ਏ ਜ਼ੋਨਲ ਪ੍ਰਭਾਰੀ, ਐਜ ਏ ਇੰਚਾਰਜ ਮੈਨੂੰ ਇੱਥੇ ਸੇਵਾ ਦਿੱਤੀ ਗਈ ਹੈ। ਸੋ ਸਾਰੀ ਟੀਮ ਦੇ ਨਾਲ ਅਸੀਂ ਇਹ ਤਿਆਰੀਆਂ ਦੇ ਵਿੱਚ ਸੰਬੰਧ 'ਚ ਲੱਗੇ ਹੋਏ ਹਾਂ। ਔਰ ਜੋ ਅਸੀਂ ਇਸ ਰੈਲੀ ਨੂੰ ਲੈ ਕੇ ਫੀਲਡ ਦੇ ਵਿੱਚ ਗਏ ਹਾਂ, ਆਪਣੇ ਬੂਥ ਲੈਵਲ ਤੱਕ ਗਏ ਹਾਂ, ਆਪਣੇ ਸਰਕਲਾਂ 'ਚ ਗਏ ਹਾਂ, ਤੇ ਦੇਖਣ ਨੂੰ ਬੜਾ ਉਤਸ਼ਾਹ ਮਿਲਿਆ। ਪਾਰਟੀ ਵਰਕਰਾਂ ਦੇ ਵਿੱਚ ਇੱਕ ਜੋਸ਼ ਆਇਆ ਕਿ ਅਸੀਂ ਪਹਿਲੀ ਵਾਰ ਇੱਕ ਆਪਣੀ ਵੱਡੀ ਸਿਆਸੀ ਕਾਨਫਰੰਸ ਕਰ ਰਹੇ ਹਾਂ, ਕਿਉਂਕਿ ਵਰਕਰਾਂ ਦੀ ਵੀ ਇਹ ਡਿਮਾਂਡ ਸੀ, ਮੰਗ ਸੀ ਕਿ ਜੇ ਦੂਜੀਆਂ ਰਾਜਨੀਤਿਕ ਪਾਰਟੀਆਂ ਆਪਣੀ ਸਿਆਸੀ ਕਾਨਫਰੰਸ ਕਰਦੀਆਂ ਤੇ ਫਿਰ ਭਾਰਤੀ ਜਨਤਾ ਪਾਰਟੀ ਦਾ ਵੀ ਪੰਜਾਬ ਦੇ ਵਿੱਚ ਬਹੁਤ ਵੱਡਾ ਰੋਲ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਬੂਥ ਲੈਵਲ ਤੋਂ ਲੈ ਕੇ ਸਰਕਲ, ਸਰਕਲ ਤੋਂ ਲੈ ਕੇ ਜ਼ਿਲ੍ਹਾ ਔਰ ਜ਼ਿਲ੍ਹੇ ਤੋਂ ਲੈ ਕੇ ਸਟੇਟ ਤੱਕ ਅਸੀਂ ਆਪਣੇ ਸੰਗਠਨ ਨੂੰ ਮਜ਼ਬੂਤ ਕੀਤਾ। ਸੋ ਇਸ ਕਰਕੇ ਅੱਜ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ 'ਚ ਬੜਾ ਉਤਸ਼ਾਹ ਹੈ। ਪਿੰਡਾਂ ਦੇ ਵਿੱਚ ਤਿਆਰੀਆਂ ਹੋ ਰਹੀਆਂ, ਬੱਸਾਂ ਦਾ ਇੰਤਜ਼ਾਮ ਹੋ ਗਿਆ ਹੈ। ਜਿੱਥੋਂ ਕਿਤੋਂ ਵੀ ਜਿੰਨੀ ਗਿਣਤੀ ਦੇ ਵਿੱਚ ਸਾਡੇ ਵਰਕਰਾਂ ਨੇ ਆਉਣਾ, ਉਹ ਸਾਰਾ ਡਾਟਾ ਸਾਡੇ ਕੋਲੇ ਤਿਆਰ ਹੋ ਰਿਹਾ ਹੈ ਔਰ ਮੈਨੂੰ ਪੂਰੀ ਉਮੀਦ ਹੈ ਕਿ ਲਗਭਗ ਦਸ ਹਜ਼ਾਰ ਤੋਂ ਉੱਪਰ ਜਿਹੜਾ ਅਸੀਂ ਟੀਚਾ ਮਿੱਥਿਆ ਉਹ ਅਸੀਂ ਪੂਰਾ ਕਰਾਂਗੇ।
ਕਿੰਨਾ ਕੁ ਉਤਸ਼ਾਹ ਹੈਗਾ, ਕਿਉਂਕਿ ਪਹਿਲੀ ਵਾਰ ਰੈਲੀ ਹੋ ਰਹੀ ਹੈ ਬੀਜੇਪੀ ਦੀ, ਵਰਕਰਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਹੈ? ਕਿਉਂਕਿ ਜੇਕਰ ਚੱਲੀਏ ਗਰਾਊਂਡ ਲੈਵਲ ਤੋਂ ਕੁਝ ਵਰਕਰ ਜਿਹੜੇ ਉਹਨਾਂ ਨੂੰ ਬੋਲਣ ਦਾ ਮੌਕਾ ਤੇ ਤਿਆਰੀਆਂ ਕਰਨ ਦਾ ਮੌਕਾ ਮਿਲਦਾ ਹੈ।
ਦੇਖੋ, ਇਹਦੇ ਵਿੱਚ ਕੀ ਹੈ ਕਿ ਮੈਂ ਸਮਝਦਾ ਕਿ ਜਿਹੜੀ ਸਿਆਸੀ ਕਾਨਫਰੰਸ ਹੈ, ਪਹਿਲਾਂ ਤਾਂ ਮੈਂ ਤੁਹਾਡੀ ਇਸ ਗੱਲ ਦਾ ਜਵਾਬ ਦੇ ਦੇਵਾਂ ਕਿ ਜਿੱਥੇ ਅਸੀਂ ਅੱਜ ਤੋਂ ਦੋ ਦਿਨ ਪਹਿਲਾਂ ਇੱਕ ਮੀਟਿੰਗ ਕੀਤੀ ਇੱਥੇ, ਉਸ ਮੀਟਿੰਗ ਦੇ ਵਿੱਚ ਜਿਹੜੇ ਸਰਕਲ ਦੇ ਵਿੱਚੋਂ ਜੇ ਕਿਸੇ ਸਰਕਲ ਚੋਂ ਦਸ ਬੱਸਾਂ ਦੀ ਡਿਮਾਂਡ ਆਈ ਤੇ ਅੱਜ ਸਾਨੂੰ ਉੱਥੋਂ ਪੰਦਰਾਂ ਬੱਸਾਂ ਦੀ ਡਿਮਾਂਡ ਆ ਰਹੀ ਹੈ। ਜੇ ਕਿਸੇ ਵਿਧਾਨ ਸਭਾ ਦੇ ਵਿੱਚੋਂ ਅਸੀਂ ਪੱਚੀ ਬੱਸਾਂ ਲਾਈਆਂ, ਅੱਜ ਸਾਨੂੰ ਉਹਨਾਂ ਦਾ ਜਦੋਂ ਜਿਹੜੇ ਸਾਡੇ ਲੀਡਰ ਸਾਹਿਬਾਨ ਜਾ ਰਹੇ ਨੇ ਉੱਥੋਂ ਰਿਪੋਰਟ ਆ ਰਹੀ ਆ, ਉਹ ਕਹਿੰਦੇ ਸਾਨੂੰ ਦਸ ਬੱਸਾਂ ਹੋਰ ਦਿਓ। ਇਹ ਤਾਂ ਇੱਕ ਉਤਸ਼ਾਹਜਨਕ ਵਾਲੀ ਗੱਲ ਹੋ ਗਈ। ਦੂਜੀ ਕਿ ਜਿਹੜੇ ਪਿੰਡ ਦੇ ਵਿੱਚੋਂ ਜਾਂ ਜਿਹੜੇ ਮੁਹੱਲੇ ਦੇ ਵਿੱਚੋਂ ਜਾਂ ਜਿਹੜੇ ਵਾਰਡ ਦੇ ਵਿੱਚੋਂ ਬੱਸ ਕੋਈ ਬੰਦਾ ਸਾਡਾ ਲੀਡਰ ਲੈ ਕੇ ਆਵੇਗਾ, ਉਹਦਾ ਉਤਸ਼ਾਹ ਵੀ ਵੱਧਦਾ ਹੈ। ਉਹਦੇ ਨਾਲ ਸਾਡੀ ਜਿਹੜੀ ਲੀਡਰਸ਼ਿਪ ਹੈ ਉਹ ਵੀ ਮਜ਼ਬੂਤ ਹੁੰਦੀ ਹੈ ਕਿ ਅੱਜ ਭਾਰਤੀ ਜਨਤਾ ਪਾਰਟੀ ਦਾ ਫਲਾਨਾ ਜਿਹੜਾ ਸਰਕਲ ਦਾ ਪ੍ਰਧਾਨ ਆਪਣੇ ਪਿੰਡਾਂ ਚੋਂ ਬੱਸਾਂ ਭਰ ਕੇ ਲੈ ਕੇ ਆ ਰਿਹਾ ਹੈ, ਅੱਜ ਕਿਸੇ ਸ਼ਹਿਰ ਦੇ ਵਾਰਡ ਦੇ ਵਿੱਚੋਂ ਸਾਡਾ ਵਾਰਡ ਇੰਚਾਰਜ ਬੱਸਾਂ ਲੈ ਕੇ ਆ ਰਿਹਾ ਹੈ। ਤਾਂ ਮੈਂ ਸਮਝਦਾ ਕਿ ਜੋ ਅਸੀਂ ਸੋਚਿਆ ਸੀ ਕਿ ਜੇ ਕਿਤੇ ਵੀਹ ਬੱਸਾਂ ਦੇਣੀਆਂ ਤੇ ਅੱਜ ਉਸ ਉਤਸ਼ਾਹ ਨੂੰ ਦੇਖ ਕੇ ਹੋਏ ਤੇ ਸਾਨੂੰ ਉਹ ਬੱਸਾਂ ਦੀ ਡਿਮਾਂਡ ਹੋਰ ਵੱਧ ਰਹੀ ਹੈ। ਤਾਂ ਇਹ ਇੱਕ ਮੈਂ ਸਮਝਦਾ ਕਿ ਬਹੁਤ ਵਧੀਆ ਇਸ਼ਾਰਾ ਹੈ ਕਿ ਬੱਸਾਂ ਦਾ ਪਿੰਡਾਂ ਦੇ ਵਿੱਚੋਂ ਭਰ ਕੇ ਆਉਣਾ, ਡਿਮਾਂਡ ਵਧਣੀ, ਤਾਂ ਇਹ ਇੱਕ ਵਰਕਰਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਹੈ।
ਕਿੰਨਾ ਕੁ ਇਕੱਠ ਹੋਣ ਵਾਲਾ ਹੈ ਇਸ ਰੈਲੀ ਦੇ ਵਿੱਚ?
ਦੇਖੋ, ਮੈਂ ਤੁਹਾਨੂੰ ਦੱਸਿਆ ਕਿ ਸਾਡਾ ਰੈਲੀ ਦੇ ਵਿੱਚ ਲਗਭਗ ਦਸ ਹਜ਼ਾਰ ਪਲੱਸ ਦਾ ਟੀਚਾ ਹੈ ਔਰ ਉਹ ਅਸੀਂ ਟੀਚਾ ਪੂਰਾ ਵੀ ਕਰਾਂਗੇ, ਕਿਉਂਕਿ ਅਸੀਂ ਇਸ ਜਿਹੜੀ ਰੈਲੀ ਹੈ ਇਹਨੂੰ ਅਸੀਂ ਇੱਕ ਇਸ ਇਲਾਕੇ ਦੇ ਨਾਲ ਲੱਗਦੇ ਜਿਹੜੇ ਸਾਡੇ ਲਗਭਗ ਸੱਤ ਡਿਸਟ੍ਰਿਕਟ ਨੇ, ਅਸੀਂ ਉਹਨਾਂ ਨੂੰ ਹੀ ਨਾਲ ਲਾਇਆ। ਸਾਰੇ ਪੰਜਾਬ ਦੇ ਵਿੱਚੋਂ ਤਾਂ ਅਸੀਂ ਫਿਰ ਬਹੁਤ ਵੱਡਾ ਇਕੱਠ ਕਰ ਸਕਦੇ ਸੀ।
ਕਿਹੜੇ ਕਿਹੜੇ ਲੀਡਰ ਜਿਹੜੇ ਪਹੁੰਚ ਰਹੇ ਆ ਜੀ?
ਦੇਖੋ, ਅਸੀਂ ਲਿਖ ਕੇ ਉੱਪਰ ਭੇਜ ਦਿੱਤਾ ਕਿ ਸਾਡੇ ਜੋ ਕੇਂਦਰ ਦੇ ਲੀਡਰ ਨੇ, ਸਾਡੇ ਰਾਸ਼ਟਰੀ ਪ੍ਰਧਾਨ ਨੇ, ਸਾਡੇ ਕੈਬਨਿਟ ਵਜ਼ੀਰ ਨੇ, ਅਸੀਂ ਬਹੁਤ ਸਾਰੇ ਉਹਨਾਂ ਤੋਂ ਡਿਮਾਂਡ ਕੀਤੀ ਹੈ ਕਿ ਤੁਸੀਂ ਇੱਥੇ ਭੇਜੋ। ਅੱਜ ਇੱਕ ਵਜੇ ਤੱਕ ਸਾਨੂੰ ਜਿਹੜਾ ਹੈਗਾ ਕੇਂਦਰੀ ਲੀਡਰਸ਼ਿਪ ਦਾ ਵੀ ਫਾਈਨਲ ਹੋ ਜਾਵੇਗਾ ਔਰ ਕੇਂਦਰ ਦੇ ਕਿਹੜੇ ਮਿਨਿਸਟਰ ਨੇ ਉਹ ਵੀ ਸ਼ਾਮ ਤੱਕ ਫਾਈਨਲ ਹੋ ਜਾਵੇਗਾ। ਉਹ ਅਸੀਂ ਤੁਹਾਡੇ ਜ਼ਰੀਏ ਦੱਸ ਦੇਵਾਂਗੇ ਕਿ ਕਿਹਨਾਂ ਦੀ ਡਿਊਟੀ ਲੱਗ ਚੁੱਕੀ ਹੈ। ਲੇਕਿਨ ਮੈਨੂੰ ਪੂਰੀ ਉਮੀਦ ਹੈ ਕਿ ਸੰਗਠਨ ਦੀ ਲੀਡਰਸ਼ਿਪ ਚੋਂ ਵੀ ਔਰ ਸਰਕਾਰ ਦੇ ਕੈਬਨਿਟ ਮਿਨਿਸਟਰ ਦੇ ਵਿੱਚੋਂ ਵੀ ਇੱਥੇ ਜਿਹੜੀ ਹੈਗੀ ਹੈ ਰੈਲੀ ਦੇ ਵਿੱਚ ਉਹ ਆਪਣੀ ਹਾਜ਼ਰੀ ਲਗਾਉਣਗੇ।
ਦੋ ਹਜ਼ਾਰ ਸਤਾਈ ਚ ਚੋਣਾਂ ਹੋਣੀਆਂ ਹੈਗੀਆਂ, ਕੀ ਲੱਗਦਾ ਭਾਜਪਾ ਕੋਈ ਵੱਡਾ ਐਲਾਨ ਚੋਣਾਂ ਵਾਸਤੇ ਇਸ ਸਟੇਜ ਤੋਂ ਕਰ ਸਕਦੀ ਹੈ?
ਦੇਖੋ, ਇਸ ਤਰ੍ਹਾਂ ਹੈ ਕਿ ਜਿਹੜੀ ਇਹ ਸਿਆਸੀ ਕਾਨਫਰੰਸ ਹੈ, ਇਹ ਇੱਕ ਪਾਰਟੀ ਦੀ ਐਕਟੀਵਿਟੀ ਨੂੰ ਤੇਜ਼ ਕਰਨਾ ਔਰ ਪਾਰਟੀ ਦੀ ਗਤੀਵਿਧੀ ਨੂੰ ਤੇਜ਼ ਕਰਕੇ ਵਰਕਰਾਂ ਨੂੰ ਉਤਸ਼ਾਹ ਲਿਆਉਣਾ, ਇਹ ਉਹਦੇ ਪੱਖ ਦੇ ਵਿੱਚ ਔਰ ਇੱਕ ਇਸ ਚਾਲੀ ਮੁਕਤਿਆਂ ਦੀ ਧਰਤੀ ਤੇ ਆ ਕੇ ਨਤਮਸਤਕ ਹੋਣਾ, ਇਹ ਰੈਲੀ ਦਾ ਜਿਹੜਾ ਮੇਨ ਜਿਹੜਾ ਹੈਗਾ ਸਾਡਾ ਮੋਟਿਵ ਹੈ। ਜਿੱਥੋਂ ਤੱਕ ਤੁਸੀਂ ਗੱਲ ਕਹੀ ਰੈਲੀ ਦੇ ਐਲਾਨਾਂ ਦੀ, ਤਾਂ ਮੈਂ ਤੁਹਾਨੂੰ ਦੱਸਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਤੋਂ ਫਰਵਰੀ ਜਾਂ ਮਾਰਚ ਦੇ ਵਿੱਚ ਅਸੀਂ ਵੀ ਪੰਜਾਬ ਦੇ ਵਿੱਚ ਇੱਕ ਸਾਡੇ ਜਿਹੜੇ ਪ੍ਰਧਾਨ ਨੇ SunilJakhar ਜੀ, ਸਾਡੇ ਜਿਹੜੇ ਕਾਰਜਕਾਰੀ ਅਧਿਅਕਸ਼ ਹੈ ਆਪਣੇ AshwaniSharma ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਇੱਕ ਪੰਜਾਬ ਦੇ ਵਿੱਚ ਬਹੁਤ ਵੱਡੀ ਰੈਲੀ ਕਰਨ ਜਾ ਰਹੇ ਹਾਂ। ਉਸ ਰੈਲੀ ਦੇ ਵਿੱਚ ਸਾਡਾ ਜੋ ਟੀਚਾ ਹੈ ਇੱਕ ਲੱਖ ਅਸੀਂ ਉੱਥੇ ਕਿਸਾਨ ਇਕੱਠਾ ਕਰਨਾ ਹੈ ਔਰ ਉਹਦੇ ਵਿੱਚ ਸਾਡੇ ਰਾਸ਼ਟਰੀ ਲੀਡਰ ਵੀ ਆਉਣਗੇ ਔਰ ਸਾਡੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਔਰ ਹੋਰ ਵੀ ਜਿੰਨੇ ਵੀ ਅਸੀਂ ਲੀਡਰਸ਼ਿਪ ਲਿਆ ਸਕਦੇ ਹੋਏ ਲਿਆਵਾਂਗੇ ਔਰ ਉਹਦੇ ਵਿੱਚ ਜੋ ਵੀ ਪੰਜਾਬ ਦੇ ਲਈ ਅਸੀਂ ਕਰ ਸਕਦੇ ਹੋਏ, ਅਨਾਉਂਸ ਕਰ ਸਕਦੇ ਹੋਏ, ਉਹ ਅਸੀਂ ਉਹਨਾਂ ਤੋਂ ਕਰਾਵਾਂਗੇ। ਕਿਉਂਕਿ ਪੰਜਾਬ ਹੈ ਜਿਹੜਾ, ਪੰਜਾਬ ਦੇ ਵਿੱਚ ਜੇ ਅਸੀਂ ਸਮਝਦੇ ਹਾਂ ਕਿ ਜੇ ਅੰਨ ਦੀ ਲੋੜ ਪਈ ਤੇ ਪੰਜਾਬ ਅੱਗੇ ਆਇਆ, ਜੇ ਕੁਰਬਾਨੀਆਂ ਦੀ ਲੋੜ ਪਈ ਤੇ ਤਾਂ ਪੰਜਾਬ ਅੱਗੇ ਆਇਆ। ਇਸ ਕਰਕੇ ਭਾਰਤੀ ਜਨਤਾ ਪਾਰਟੀ ਪੰਜਾਬ, ਪੰਜਾਬੀ ਔਰ ਪੰਜਾਬੀਅਤ ਦੀ ਮਦਈ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਖੁਸ਼ਹਾਲ ਰਹੇ, ਪੰਜਾਬ ਸਰਹੱਦੀ ਸੂਬਾ ਹੈ, ਪੰਜਾਬ ਕਿਸੇ ਗੱਲੋਂ ਡਿਸਟਰਬ ਨਾ ਹੋਵੇ। ਸੋ ਪੰਜਾਬ ਦੀ ਤਰੱਕੀ ਲਈ ਭਾਰਤੀ ਜਨਤਾ ਪਾਰਟੀ ਹਮੇਸ਼ਾ ਵਚਨਬੱਧ ਹੈ।
ਬੀਜੇਪੀ ਇੱਕ ਬਹੁਤ ਵੱਡੀ ਦੇਸ਼ ਦੀ ਪਾਰਟੀ ਹੈ, ਜਿਵੇਂ ਚਰਚਾਵਾਂ ਚੱਲ ਰਹੀਆਂ ਨੇ ਕਿ ਕੀ ਅੱਗੇ ਜਾ ਕੇ ਜਿਹੜਾ ਬੀਜੇਪੀ ਦਾ ਅਕਾਲੀ ਦਲ ਦਾ ਸਮਝੌਤਾ ਹੋ ਸਕਦਾ?
ਦੇਖੋ, ਮੈਂ ਇੱਕ ਪੰਜਾਬ ਦਾ ਜ਼ਿੰਮੇਦਾਰ ਵਿਅਕਤੀ ਹੋਣ ਦੇ ਨਾਤੇ, ਸਟੇਟ ਜਨਰਲ ਸੈਕਟਰੀ ਹੋਣ ਦੇ ਨਾਤੇ, ਮੈਂ ਜੋ ਸਾਨੂੰ ਮੈਸੇਜ ਹੈ, ਸਾਨੂੰ ਮੈਸੇਜ ਹੈ ਕਿ ਇੱਕ ਸੌ ਸਤਾਰਾਂ ਸੀਟਾਂ ਤੇ ਤਿਆਰੀ ਕਰੋ। ਅਸੀਂ ਇੱਕ ਸੌ ਸਤਾਰਾਂ ਦੀਆਂ ਇੱਕ ਸੌ ਸਤਾਰਾਂ ਸੀਟਾਂ ਤੇ ਤਿਆਰੀ ਕਰ ਰਹੇ ਹਾਂ। ਔਰ ਸਾਡੇ ਇਹ ਨਹੀਂ ਹੈਗਾ, ਮੈਨੂੰ ਦੱਸਣ 'ਚ ਇਹ ਵੀ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਸਾਡੇ ਇੱਕ ਹਲਕੇ ਤੇ ਹੁਣ ਪੰਜ ਪੰਜ ਕੈਂਡੀਡੇਟ ਹੈ, ਚਾਰ ਚਾਰ ਕੈਂਡੀਡੇਟ ਹੈ। ਹੁਣ ਇਹ ਗੱਲ ਨਹੀਂ ਹੈ ਕਿ ਜਿਹੜੀਆਂ ਵਿਰੋਧੀ ਪਾਰਟੀਆਂ ਇਹ ਕਹਿੰਦੀਆਂ ਕਿ ਭਾਰਤੀ ਜਨਤਾ ਪਾਰਟੀ ਕੋਲੇ ਤਾਂ ਕੈਂਡੀਡੇਟ ਹੀ ਨਹੀਂ ਹੈ। ਪਾਰਟੀ ਕੋਲੇ ਪੰਜ ਪੰਜ ਚਾਰ ਚਾਰ ਕੈਂਡੀਡੇਟਾਂ ਦਾ ਹੋਣਾ ਇਸ ਗੱਲ ਦਾ ਸਬੂਤ ਹੈ ਕਿ ਭਾਰਤੀ ਜਨਤਾ ਪਾਰਟੀ ਵੀ ਹੁਣ ਜਿਹੜੀਆਂ ਦੂਜੀਆਂ ਪਾਰਟੀਆਂ ਪੰਜਾਬ ਦੀਆਂ, ਉਹਦੇ ਮੁਕਾਬਲੇ 'ਚ ਖੜੀ ਹੈ। ਸੋ ਇਸ ਕਰਕੇ ਗੱਠਜੋੜ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ, ਉਹ ਲੇਕਿਨ ਫੈਸਲਾ ਕੇਂਦਰ ਦਾ ਹੈ, ਫੈਸਲਾ ਸਾਡੀ ਹਾਈ ਕਮਾਂਡ ਦਾ ਹੈ। ਲੇਕਿਨ ਜੋ ਸਾਨੂੰ ਮੈਸੇਜ ਆ ਉੱਪਰੋਂ ਕੇਂਦਰੀ ਕੇਂਦਰੀ ਲੀਡਰਸ਼ਿਪ ਦਾ, ਉਹ ਸਾਨੂੰ ਇਹੀ ਹੈ ਕਿ ਇੱਕ ਸੌ ਸਤਾਰਾਂ ਦੀਆਂ ਸਤਾਰਾਂ ਜਿਹੜੀਆਂ ਵਿਧਾਨ ਸਭਾ ਸੀਟਾਂ ਉਹਤੇ ਤਿਆਰੀ ਕਰੋ।
ਲਾਸਟ ਕੁਐਸਚਨ ਜੀ, ਸਰਹੱਦੀ ਸੂਬਾ ਆਪਣਾ ਨਾਲ ਹਰਿਆਣਾ, ਕਿਆ ਸਮਝ ਲਾ ਰਹੇ ਜਿਹੜੇ ਦੋ ਮੁੱਖ ਮੰਤਰੀ ਜਿਹੜੀ ਇਸ ਰੈਲੀ ਨੂੰ ਆ ਕੇ ਜਿਹੜਾ ਉਹ ਸੰਬੋਧਨ ਕਰਨਗੇ, ਕੀ ਉਹ ਆ ਰਹੇ?
ਦੇਖੋ, ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਬੇਨਤੀ ਕੀਤੀ ਹੈ ਕਿ ਸਾਡੇ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਜੀ ਔਰ ਦਿੱਲੀ ਦੇ ਮੁੱਖ ਮੰਤਰੀ ਰੇਖਾ ਗੁਪਤਾ ਜੀ, ਉਹਨਾਂ ਦਾ ਵੀ ਅਸੀਂ ਵਿੱਚ ਲਿਖ ਕੇ ਭੇਜਿਆ। ਸਾਨੂੰ ਪੂਰੀ ਉਮੀਦ ਹੈ ਕਿ ਉਹ ਇੱਥੇ ਰੈਲੀ ਤੇ ਆਉਣਗੇ, ਮੱਥਾ ਵੀ ਟੇਕਣਗੇ, ਨਤਮਸਤਕ ਹੋਣਗੇ ਔਰ ਬਾਕੀ ਜੋ ਅੱਜ ਦੁਪਹਿਰ ਤੱਕ ਫਾਈਨਲ ਹੋ ਜਾਵੇਗਾ, ਉਹ ਅਸੀਂ ਤੁਹਾਡੇ ਸਾਰਿਆਂ ਦੇ ਤੱਕ ਪਹੁੰਚ ਦੀ ਗੱਲ ਕਰ ਦਿਆਂਗੇ। ਪਰ ਮੈਨੂੰ ਇੱਕ ਜ਼ਰੂਰ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਇਸ ਰੈਲੀ ਦੇ ਲਈ ਜੋ ਵਰਕਰਾਂ ਦੇ ਵਿੱਚ ਉਤਸ਼ਾਹ ਹੈ, ਉਹ ਤੋਂ ਦੇਖਣ ਨੂੰ ਮਿਲਦਾ ਕਿ ਅੱਜ ਭਾਰਤੀ ਜਨਤਾ ਪਾਰਟੀ ਇਕੱਲੀ ਸ਼ਹਿਰਾਂ ਦੀ ਪਾਰਟੀ ਨਹੀਂ, ਭਾਰਤੀ ਜਨਤਾ ਪਾਰਟੀ ਅੱਜ ਹਰ ਵਰਗ ਦੀ ਪਾਰਟੀ ਔਰ ਪਿੰਡਾਂ ਦੀ ਪਾਰਟੀ ਬਣ ਚੁੱਕੀ।
ਰੈਲੀ ਲਈ ਪਬਲਿਕ ਨੂੰ ਕੀ ਅਪੀਲ ਕਰਦੇ?
ਰੈਲੀ ਲਈ ਤੇ ਪਬਲਿਕ ਨੂੰ ਸਾਡੀ ਇਹੀ ਅਪੀਲ ਹੈ ਕਿ ਆਓ ਆਪਾਂ ਉੱਥੇ ਚੱਲੀਏ, ਆਪਣੇ ਕੇਂਦਰੀ ਨੇਤਾ ਆਉਣਗੇ, ਉਹਨਾਂ ਦੇ ਵਿਚਾਰ ਸੁਣੀਏ ਅਤੇ ਜਿਹੜਾ ਕੁਛ ਅਸੀਂ ਪੰਜਾਬ ਦੇ ਲਈ, ਸੂਬਿਆਂ ਲਈ ਅਸੀਂ ਦੇ ਰਹੇ ਹਾਂ, ਉਹਨਾਂ ਨੇ ਆਪਣੇ ਭਾਸ਼ਣਾਂ ਦੇ ਵਿੱਚ ਵੀ ਉਹ ਦੱਸਣਾ ਹੁੰਦਾ ਕਿ ਸਾਡੀ ਸਰਕਾਰ ਨੇ ਲੋਕਾਂ ਲਈ ਕੀ ਕੀਤਾ। ਤਾਂ ਜਿਹੜਾ ਕੂੜ ਦਾ ਪ੍ਰਚਾਰ, ਝੂਠ ਦਾ ਪ੍ਰਚਾਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਜਾਂ ਦੂਜੀਆਂ ਪਾਰਟੀਆਂ ਵੱਲੋਂ ਬੀਜੇਪੀ ਦੇ ਖਿਲਾਫ ਵਰਤਿਆ ਜਾ ਰਿਹਾ ਹੈ, ਉਹਦਾ ਜਵਾਬ ਦੇਣ ਲਈ ਵੀ ਉਹਨਾਂ ਨੇ ਆਪਣੇ ਭਾਸ਼ਣਾਂ 'ਚ ਦੱਸਣਾ ਹੈ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਲਈ ਕੀ ਕਰ ਰਹੀ ਹੈ।
ਇਹਨਾਂ ਕਾਨਫਰੰਸਾਂ ਦੇ ਵਿੱਚ ਸਿਆਸੀ ਪਾਰਟੀਆਂ ਦਾ ਭਵਿੱਖ ਦੇਖਿਆ ਜਾ ਸਕਦਾ, ਕਿਉਂਕਿ ਲਾਸਟ ਹੈਗੀਆਂ, ਅੱਗੇ ਅ, ਜਿਹੜੇ ਇਲੈਕਸ਼ਨ ਸ਼ੁਰੂ ਹੋਏ ਨੇ ਜਾਂ ਦੋ ਹਜ਼ਾਰ ਸਤਾਈ ਦੇ ਵਿੱਚ।
ਧੰਨਵਾਦ।